ਪਿੰਡ ਨੱਥੂ ਖਹਿਰਾ।
ਲਓ ਜੀ, ਪਹਿਲੀ ਰੇਡ ਹਰਮਨ ਹਰਮਨ
ਲਓ ਜੀ, ਇਤਿਹਾਸ ਇਹ ਗੱਲ ਕਹਿੰਦਾ ਆ, ਜਦੋਂ ਛੱਤ ਵਿੱਚ ਗੱਲਾਂ ਹੁੰਦੀਆਂ ਤਾਂ ਲੋਕੀ ਕਹਿੰਦੇ ਮੈਂ ਤੈਨੂੰ ਜਾਣਦਾ ਵੱਡੇ ਨੱਥੂ ਖਹਿਰੇ ਤੋਂ। ਲਓ ਜੀ, ਨੱਥੂ ਖਹਿਰੇ ਦਾ ਰੇਟਡ ਜ਼ਬਰਦਸਤ ਦਾ ਪੁਆਇੰਟ ਲੈ ਕੇ ਆਪਣੇ ਪਾਲੇ ਵਿੱਚ ਬੰਟੀ ਹਾਰਨੀਆਂ ਗਾਂਧੀਆਂ ਦੀ ਟੀਮ ਵੱਲੋਂ ਰੇਡ ਪਾਉਂਦਾ ਹੋਇਆ। ਇਸ ਖਿਡਾਰੀ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਇਸ ਗਰਾਊਂਡ ਵਿੱਚ ਖੇਡਦਿਆਂ। ਲਓ ਜੀ, ਇੱਕ ਸਿੱਖ ਸਰਦਾਰ ਮੁੰਡੇ ਨੇ ਕੋਸ਼ਿਸ਼ ਕੀਤੀ ਹੈ ਜੱਫਾ ਲਾਉਣ ਦੀ, ਬਾਂਹ ਫੜੀ ਆ, ਲੱਤ ਨੂੰ ਕੈਂਚੀ ਲੱਗੀ ਆ, ਕੋਸ਼ਿਸ਼ ਪੂਰੀ ਹੋ ਰਹੀ ਆ, ਪਰ ਨਹੀਂ ਨਹੀਂ
ਲਓ ਜੱਫਿਆ ਗਿਆ।
ਲੱਗ ਗਿਆ ਏ।
ਇਤਿਹਾਸ ਰਚਿਆ ਜਾਏਗਾ। ਤੇ ਬੰਟੀ ਹਾਰਨੀਆਂ ਵਾਲੇ ਨੇ ਵੀ ਅੱਜ ਜੱਫਾ ਲੱਗ ਗਿਆ ਔਰ ਇਹ ਪਹਿਲਾ ਇਤਿਹਾਸ ਹੈ ਸੋਲਾਂ ਸਾਲਾਂ ਦੇ ਵਿੱਚ ਪਹਿਲੀ ਰੇਡ ਤੇ ਕਿਸੇ ਸਟਾਰ ਖਿਡਾਰੀ ਨੂੰ ਸਟਾਪ ਲੱਗ ਜਾਣਾ।
ਵਿੱਚ ਕਾ।
ਲਓ ਜੀ, ਅਗਲੀ ਖੇਡ ਤੁਹਾਨੂੰ ਮੇਰੇ ਸਾਥੀ ਵੀਰ ਸੁਣਾਉਣਗੇ।
ਲਓ ਜੀ, ਪਿੰਡ ਜੋਰਾ ਸਿੰਘਾਂ ਦਾ ਰੇਡਰ ਰੇਡ ਪਾਉਂਦਾ ਹੋਇਆ ਔਰ ਬਹੁਤ ਪਿਆਰਾ ਕਰਕੇ ਪ੍ਰਾਪਤ ਕਰਦਾ ਹੈ। ਕਹਿੰਦੇ ਜੇ ਸ਼ੇਰ ਤੇ ਸ਼ੇਰਨੀ ਵਿੱਚ ਮਿਲਾਪ ਹੋਵੇ, ਕਹਿੰਦੇ ਜੇ ਸ਼ੇਰ ਤੇ ਸ਼ੇਰਨੀ ਦੇ ਵਿੱਚ ਮਿਲਾਪ ਹੋਵੇ, ਪਰ ਸ਼ੇਰਨੀ ਸਕਦੀ ਹੈ ਸ਼ੇਰ ਪੈਦਾ, ਕਰ ਸਕਦੀ ਹੈ ਸ਼ੇਰਨੀ ਸ਼ੇਰ ਪੈਦਾ। ਜੇ ਮਜੀਨ ਦੇ ਜੇ ਜ਼ਮੀਨ ਦੇ ਵਿੱਚ ਗਿੱਲ ਹੋਵੇ, ਹੁੰਦੀ ਫਸਲ ਫੇਰ ਪੈਦਾ। ਚੰਨ ਪੁੰਨਿਆਂ ਦਾ ਰਾਤ ਨੂੰ ਦਿਨ ਚਾੜੇ ਤੇ ਮੱਸਿਆ ਕਰਦੀ ਹਨੇਰ ਪੈਦਾ। ਕੀਤੀ ਤਪੱਸਿਆ ਜਿਹਨਾਂ ਮਾਪਿਆਂ ਨੇ, ਹੁੰਦਾ ਉਹਨਾਂ ਦੇ ਘਰ ਭਲੇਰ ਪੈਦਾ, ਹੁੰਦਾ ਉਹਨਾਂ ਦੇ ਘਰ ਭਲੇਰ ਪੈਦਾ। ਤੋਂ ਜੋੜਾ ਸਿੰਘਾਂ ਦੇ ਰੇਡਰ ਕਾਲੇ ਜਾਂਗੇ 'ਚ ਰੇਡ ਪਾਉਂਦੇ ਹੋਏ, ਚਾਰਾਂ ਜਾਫੀਆਂ ਨੂੰ ਬਾਈ ਵੱਲ ਧੱਕਦੇ ਹੋਏ ਔਰ ਆਪਣਾ ਨਿਸ਼ਾਨਾ ਹੁੰਦਾ ਹੋਏ। ਤੋ ਲੋ ਜੀ, ਪੈ ਗਿਆ ਜੱਫਾ। ਨਹੀਂ ਨਹੀਂ ਨਹੀਂ, ਬਹੁਤ ਸੋਹਣਾ, ਤਾੜੀਆਂ ਲਗਾਓ ਜੀ ਇਸ ਰੇਡਰ ਦੇ ਹੱਕ 'ਚ। ਬਹੁਤ ਵਧੀਆ, ਬਹੁਤ ਵਧੀਆ। ਹਾਂਜੀ ਬਾਬਾ ਜੀ।
ਬੰਟੀ ਹਾਰਨੀਆਂ ਦੂਸਰੀ ਰੇਡ ਪਿੰਡ ਗਾਂਧੀਆਂ ਵੱਲੋਂ ਬੜੇ ਦਾਖਲਾ ਚਾਰਾਂ ਖਿਡਾਰੀਆਂ ਨੂੰ। ਲਓ ਜੀ, ਕਾਲੇ ਕੱਛੇ ਵਾਲੇ ਨੇ ਕੋਸ਼ਿਸ਼ ਕੀਤੀ ਅੱਗੇ, ਪਰ ਨਹੀਂ ਨਹੀਂ ਬੰਟੀ ਹਾਰਨੀਆਂ ਵਾਲਾ ਇੱਕ ਪੁਆਇੰਟ ਦਾ ਵਾਧਾ ਕਰਕੇ ਆਪਣੀ ਟੀਮ ਨੂੰ ਜੋੜਦਾ ਹੋਇਆ।
ਨਹੀਂ
ਅਗਲੀ ਰੇਡ ਹਰਮਨ।
ਲਓ ਜੀ, ਅਗਲੀ ਰੇਡ ਹਰਮਨ ਜੀ, ਦੂਸਰੀ ਰੇਡ ਲਗਾਤਾਰ ਔਰ ਪਹਿਲਾ ਨੰਬਰ ਪ੍ਰਾਪਤ ਕਰ ਲਿਆ ਸੀ ਔਰ ਦੂਸਰੀ ਰੇਡ ਲਾਲ ਦੇ ਵਿੱਚ। ਲਓ ਜੀ, ਬਹੁਤ ਵਧੀਆ, ਫਿਰ ਉਸੇ ਪ੍ਰਕਾਰ ਦੇ ਨਾਲ ਨੰਬਰ ਪ੍ਰਾਪਤ ਕਰਦੇ ਹੋ।
ਹਾਂ ਭਾਜੀ।
ਖੇਡਦੇ ਕਬੱਡੀ ਜਿਹੜੇ ਗੱਭਰੂ ਮੈਦਾਨਾਂ ਵਿੱਚ, ਖੇਡਦੇ ਕਬੱਡੀ ਜਿਹੜੇ ਗੱਭਰੂ ਮੈਦਾਨਾਂ ਵਿੱਚ, ਲੱਗਦੇ ਜਿਵੇਂ ਭੇੜ ਸਾਨ੍ਹਾਂ ਦੇ ਵਿੱਚ, ਲੱਗਦੇ ਐਵੇਂ ਜਿੱਦਾਂ ਭੇੜ ਸਾਨ੍ਹਾਂ ਦੇ ਵਿੱਚ, ਤੇ ਅੱਜ ਸਾਨ੍ਹਾਂ ਦੇ ਵੀ ਭੇੜ ਚੱਲ ਰਹੇ ਆ।
ਸਾਹਿਬ ਥੋੜਾ ਸਾਰੇ ਲੋਕ ਵੀ ਕਰ ਲਓ ਨਾ ਕਵਰ।
ਖਸਮਾ ਮੁਕਾਬਲਾ ਚੱਲਦਾ ਪਿਆ ਦੋਨਾਂ। ਉਹ ਪੈ ਗਈ ਕੈਚੀ, ਪਰ ਨਹੀਂ ਬਈ। ਬਹੁਤ ਵਧੀਆ, ਬਹੁਤ ਵਧੀਆ।
ਇਹ ਜੀ ਪਿੰਡ ਚੌਂਤਰੇ ਵਾਲਾ ਘੁੱਦਾ, ਜਿਹਨੇ ਕੋਸ਼ਿਸ਼ ਕੀਤੀ ਆ ਪਰ ਨਹੀਂ ਜੱਫਾ ਨਹੀਂ ਲੱਗ ਸਕਿਆ। ਅਗਲੀ ਰੇਡ ਕੱਲ ਵੀ ਇਸ ਖਿਡਾਰੀ ਨੇ ਬਹੁਤ ਚੰਗੀ ਖੇਡ ਦਾ ਮੁਜ਼ਾਹਰਾ ਕੀਤਾ ਸੀ। ਰੇਡ ਪਾਉਂਦਾ ਹੋਇਆ ਚਾਰ ਜਾਫੀ ਇੱਲ ਵਰਗੀ ਅੱਖ ਰੱਖਦੇ ਹੋਏ, ਕਿਹਨੂੰ ਟੱਚ ਲੱਗਦਾ? ਲਓ ਜੀ, ਸਿੱਖ ਸਰਦਾਰ ਦਾ ਸਿੱਖ ਕਾਰਨਾਮੇ ਦੇ ਲਈ ਪੁਆਇੰਟ ਲੈ ਕੇ ਆਪਣੇ ਪਾਲੇ ਵਿੱਚ ਆਉਂਦਾ ਹੋਇਆ। ਲਓ ਜੀ, ਸ਼ੁਰਲੀ ਪੁਆਇੰਟ ਲੈ ਕੇ ਆਪਣੇ ਪਾਲੇ ਜਾਂਦਾ ਪਿੰਡ ਮਾਛੀਵਾੜਾ, ਕਲਗੀਆਂ ਵਾਲੇ ਦੇ ਚਰਨ ਛੋਹ ਪ੍ਰਾਪਤ ਧਰਤੀ ਸ਼ੁਰਲੀ ਮਾਛੀਵਾੜਾ।
ਬਹੁਤ ਸੋਹਣਾ, ਬਹੁਤ ਸੋਹਣਾ ਨੰਬਰ ਪ੍ਰਾਪਤ ਕਰਦੇ ਹੋ। ਲਓ ਜੀ, ਅੱਜ ਲਾਡੀ ਕੈਪਟਨ ਦਾ ਅੱਜ ਸਨਮਾਨ ਹੋਏਗਾ, ਸਨਮਾਨਿਤ ਕੀਤਾ ਜਾਏਗਾ। ਰਿਚੂ ਠਾਕੁਰ ਜੀ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ।
ਰਿਚੂ ਠਾਕੁਰ ਜੀ ਵੱਲੋਂ ਇਹਨਾਂ ਦਾ ਲਗਾਤਾਰ।
ਲਗਾਤਾਰ ਬਹੁਤ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੇ ਹੁੰਦੇ। ਉਹ ਕਹਿੰਦੇ ਪੈ ਗਿਆ ਜੱਫਾ, ਦ੍ਰਿਸ਼ਟੀ ਪੈ ਗਈ ਏ।
ਟਾਈਮ ਹੋ ਗਿਆ।
ਚੰਦ ਇੱਕ ਸਕਿੰਟ ਲਈ ਅੱਧਾ ਸੈਕਿੰਡ ਰਹਿ ਗਿਆ ਸੀ, ਪਰ ਨਹੀਂ, ਟਾਈਮ ਦਾ
ਲੈ ਤੇ ਗਿਆ ਸੀ, ਟਾਈਮ ਹੋ ਗਿਆ।
ਇਹ
ਕਰਕੇ ਟੀਮ ਜਿਹੜਾ ਹੈ ਜਾਫੀਆਂ ਦੇ ਖਾਤੇ ਵਿੱਚ ਪਾ ਗਿਆ।
ਅੱਜ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ ਠਾਕੁਰ ਜੀ ਵੱਲੋਂ।
ਅਗਲੀ ਰੇਡ ਪਿੰਡ ਗਾਂਧੀਆਂ ਦੇ ਵੱਲੋਂ ਪੈਂਦੀ ਹੋਈ।
ਰਿਚੂ ਠਾਕੁਰ ਜੀ ਆ ਸਨਮਾਨ ਕਰਨਗੇ।
ਲਓ ਜੀ, ਮੁੰਡੇ ਨੇ ਕੋਸ਼ਿਸ਼ ਕੀਤੀ ਆ ਪਰ ਨਹੀਂ,
ਬਹੁਤ ਸੋਹਣਾ ਬਈ, ਪੈ ਗਿਆ ਜੱਫਾ ਵੀ। ਨਹੀਂ ਨਹੀਂ, ਗੱਲ ਨਹੀਂ ਬਣਦੀ।
ਹਾਰਨੀਆਂ ਵਾਲਾ ਬਹੁਤ ਵਧੀਆ ਪੁਆਇੰਟ ਲੈ ਕੇ ਆਪਣੇ ਪਾਲੇ ਵੱਲ ਨੂੰ ਆਉਂਦਾ ਹੋਇਆ। ਲਓ ਜੀ, ਅਗਲੀ ਗੱਲ ਕਰੂਗੀ ਕਾਕਾ ਲਾਡੀ।
ਬਹੁਤ ਵਧੀਆ ਜੀ। ਦੋਏ ਹਰਮਨ ਲਗਾਤਾਰ ਤੀਸਰੀ ਰੇਡ, ਜੋੜਾ ਸਿੰਘਾਂ ਦੇ ਰੇਡਰ ਬਹੁਤ ਵਧੀਆ ਰੇਡ ਪਾਉਂਦੇ ਹੋਏ, ਚਾਰਾਂ ਨੂੰ ਤਗੜੇ ਹੋਏ। ਪੈ ਗਿਆ ਬਈ ਰਫੜਨਾ ਬਈ। ਬਹੁਤ ਸੋਹਣਾ ਨੰਬਰ, ਬਹੁਤ ਸੋਹਣਾ। ਕਹਿੰਦੇ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ ਖੂਨ ਲਲਕਾਰੇ ਮਾਰੇ, ਫੜ ਜਿੰਨ ਫੜਨਾ, ਦੇਖੋ ਜ਼ੋਰ ਚੋਬਰਾਂ ਦਾ, ਦੇਖੋ ਜ਼ੋਰ ਚੋਬਰਾਂ ਦਾ। ਤੇ ਅੱਜ ਜ਼ੋਰ ਲੱਗ ਰਹੇ ਨੇ। ਬਹੁਤ ਵਧੀਆ, ਬਹੁਤ ਵਧੀਆ। ਲਓ ਜੀ, ਬਹੁਤ ਵਧੀਆ ਨੰਬਰ ਪ੍ਰਾਪਤ ਕਰਦੇ, ਪਰ ਨਹੀਂ, ਵਕਤ ਤੋਂ ਪਹਿਲੇ ਫੜਿਆ ਗਿਆ ਵਾ। ਹੁਣ ਦੇਖੋ ਖਿੱਚ ਬਈ, ਵਾਹ ਜ਼ੋਰ, ਸ਼ਾਬਾਸ਼।
ਪਹਿਲੇ ਸੀ ਮੱਝ ਲਵੇਰੀ ਡੋਕੇ ਦਾ ਦੁੱਧ ਪੀਤਾ, ਹੁਮ ਹੁਮਾ ਕੇ ਚੜੀ ਜਵਾਨੀ ਜੋ ਜੰਗਲ ਵਿੱਚ ਚੀਤਾ। ਲਓ ਜੀ, ਇੱਕ ਚੀਤੇ ਵਾਲੇ ਤੋਂ ਭਾਜ ਕਰਕੇ ਮੁੰਡੇ ਨੇ ਇੱਕ ਵੱਡੇ ਖਿਡਾਰੀ ਨੂੰ ਜੱਫਾ ਲਾਇਆ। ਬਹੁਤ ਬਹੁਤ ਧੰਨਵਾਦ। ਅੱਜ ਇਸ ਗਰਾਊਂਡ ਵਿੱਚ
ਬਹੁਤ ਵਧੀਆ, ਬਹੁਤ ਵਧੀਆ। ਇੱਧਰ ਰੇਡ ਪਾਉਂਦੇ ਹੋਏ
ਅੱਜ ਇਸ ਗਰਾਊਂਡ ਵਿੱਚ ਬੰਟੀ ਹਾਰਨੀਆਂ ਵਾਲੇ ਦਾ ਸਨਮਾਨ ਹੋਣਾ। ਜਿਹੜਾ ਖਿਡਾਰੀ ਅੱਜ ਤੋਂ ਪੰਦਰਾਂ ਸੋਲਾਂ ਸਾਲ ਲਗਾਤਾਰ ਇਸ ਗਰਾਊਂਡ ਵਿੱਚ ਖੇਡ ਰਿਹਾ, ਰਿਤੂ ਠਾਕੁਰ, ਆਸ਼ੂ ਦੇ ਪ੍ਰਧਾਨ ਜੀ ਵੱਲੋਂ ਇਕਵੰਜਾ ਸੌ ਰੁਪਏ ਨਾਲ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਵਧਾਈ ਹੈ ਬੰਟੀ ਹਾਰਨੀਆਂ ਵਾਲੇ ਦੋਸਤ। ਹਿੰਮਤ ਕਰਕੇ ਲਾਇਆ ਪੱਟ ਤੇ ਮਾਰੀ ਥਾਪੀ। ਉਹ ਕਾਕਾ, ਤੇਰੀ ਮਾਂ ਕੀ ਆ, ਦੱਸ ਨਹੀਂ ਜਾਂਦਾ ਕਰੀਏ।
ਇੱਧਰ ਜੋੜਾ ਸਿੰਘਾਂ ਦੇ
ਕੀ ਚੱਕਰ ਆ ਅੱਜ? ਕੀ ਚੱਕਰ ਆ?
ਜੋੜਾ ਸਿੰਘਾਂ ਦਾ ਰੇਡਰ
ਜ਼ੋਰ ਹੋ ਗਿਆ ਦਾ।
ਨਾ ਪੈ ਗਿਆ ਪੰਗਾ।
ਮਲਕੀਤ ਹਜ਼ੂਰੀਆਂ ਵਾਲਾ ਇਹ ਦਰਾਜ ਨੂੰ ਸਟਾਪ ਲਾ ਗਿਆ।
ਲੈ ਗਿਆ ਜੇ ਲੈ ਗਿਆ। ਪੈ ਗਿਆ
ਇੱਧਰ ਵੀ ਫੜ ਲਿਆ, ਫੜਾ ਗਿਆ ਰੇ ਗੱਲ
ਮਾਸ਼ਾ ਇਹ ਆਏ ਵੀ
ਕਸਮ ਕਾ
ਦੇਖੋ, ਜਾਫੀ ਜਾਫੀ ਦੇ ਹੱਥ 'ਚ ਨੰਬਰ।
ਨੰਬਰ ਜਾਫੀ ਦੇ ਹੱਕ ਵਿੱਚ ਜੀ।
ਕਹਿੰਦੇ ਇਸ ਦੁਨੀਆ ਤੇ ਰੋਜ਼ ਨਹੀਂ ਆਉਣਾ, ਇਸ ਦੁਨੀਆ ਤੇ ਰੋਜ਼ ਨਹੀਂ ਆਉਣਾ, ਆਪਣੇ ਮਨ ਨੂੰ ਸਮਝਾ ਲੈ। ਲੱਖਾਂ ਵਿੱਚੋਂ ਇੱਕ ਰੇਡਰ ਬਣਦਾ, ਪਰ ਕਬੱਡੀ ਪਾਉਣ ਵਾਲਾ, ਕਬੱਡੀ ਪਾਉਣ ਵਾਲਾ ਤੇ ਤੁਹਾਡੇ ਸਾਹਮਣੇ ਕਬੱਡੀ ਗਾਂਧੀਆਂ ਦਾ ਰੇਡਰ ਰੇਡ ਪਾਉਂਦਾ, ਬਹੁਤ ਸੋਹਣਾ ਨੰਬਰ ਫਿਰ ਪ੍ਰਾਪਤ ਕਰਦਾ ਆ।
ਘੁੱਦਾ ਚੌਂਕੜੇ ਵਾਲਾ ਰੇਡਾਂ ਭਾਵੇਂ ਲੱਖ ਪੈਂਦੀ ਆ, ਗੱਲ ਜੱਫਿਆਂ ਤੇ ਮੁੱਕਣੀ ਹੈ। ਉਹ ਖੇਡ ਜਿਹੜੀ ਆ, ਤਗੜਾ ਭਾਵੀ ਇੱਕ ਵਾਰ ਫੜਿਆ ਜਾਏ ਤੇ ਜਾਫੀ ਦੀ ਬੱਲੇ ਬੱਲੇ ਹੋ ਜਾਂਦੀ ਆ। ਲਓ ਜੀ, ਰੇਡ ਕਰ ਰਿਹਾ ਹੈ ਜੋਰਾ ਬੰਦਿਆਂ ਦਾ ਹਰਮਨ।
ਬਹੁਤ ਵਧੀਆ। ਮੈਂ ਇਹ ਹਰਮਨ ਦੇ ਨਾਲ ਨਾਲ
ਬਹੁਤ ਲਓ ਜੀ, ਵਧੀਆ ਪੁਆਇੰਟ ਲੈ ਕੇ ਪਾਲੇ ਵਿੱਚ ਖੇਡਦਾ ਹੋਇਆ ਬਹੁਤ ਵਧੀਆ ਪੁਆਇੰਟ ਹਾਸਲ ਕੀਤਾ ਹਰਮਨ ਜੋੜਾ ਸਿੰਘਾਂ ਵਾਲੇ। ਮਾਰੋ ਨੀ ਜ਼ੋਰਦਾਰ ਤਾੜੀਆਂ। ਯਾਰ ਗੱਲ ਸੁਣੋ, ਇੱਕ ਦੋ ਮਿੰਟ ਦੀਆਂ ਤਾੜੀਆਂ ਤੁਹਾਡੇ ਪਲੇਅਰ ਨੂੰ ਦੂਸਰਾ ਕਰ ਦਿੰਦੀਆਂ ਨੇ, ਇਸ ਕਰਕੇ ਤਾੜੀ ਜ਼ਰੂਰ ਮਾਰਿਆ ਕਰੋ।
ਲੈ ਵੀ ਫੇਰ ਫੇਰ ਇਸੇ ਨਾਲ ਹੀ ਆਉਂਦਾ ਜੀ, ਇਸੇ ਨਾਲ ਟਾਕਰਾ ਆ ਗਿਆ ਜੀ ਬੰਟੀ ਦਾ। ਬਹੁਤ ਸੋਹਣਾ ਬਈ, ਬਹੁਤ ਸੋਹਣਾ। ਅਰੇ ਮਾਰੋ ਪੱਟਾਂ ਤੇ ਹੱਥ ਗੱਭਰੂ ਨੇ ਖੁਸ਼ ਕੀਤਾ ਏ।
ਕਹਿੰਦੇ ਜਿਹੜੀ ਤੜਕੇ ਉੱਠ ਕੇ ਕੀਤੀ ਜਾਵੇ ਉਹਦੀ ਵਰਗੀ ਮੜਿਆਂ ਦਾ ਮੜਿਆਂ ਦੀ ਬੇਰੀ ਵਰਗਾ ਕੋਈ ਵੇਰ ਨਹੀਂ। ਜਿੰਨਾ ਵੈਰ ਪੰਜਾਬੀਆਂ ਦੇ ਨਾਲ ਪਾਇਆ, ਸਮਝੋ ਉਹਦੀ ਖੈਰ ਨਹੀਂ, ਉਹਦੀ ਖੈਰ ਨਹੀਂ। ਤੇ ਅੱਧ ਵੀ ਪੈ ਜਾਵੇ ਬੰਦਾ ਪਰ ਨਹੀਂ ਲੈ ਜਾਵੇ ਨੰਬਰ। ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਬਾਬਾ ਜੀ।
ਅਗਲੀ ਰੇਡ ਪਿੰਡ ਚੌਂਤਰਿਆਂ ਵਾਲਾ ਘੁੱਦਾ। ਕੱਲ ਵੀ ਇਸ ਪਲੇਅਰ ਨੇ, ਅੱਜ ਵੀ ਰੇਡ ਕਰਦਾ ਹੋਇਆ ਕਾਲੇ ਕੱਛੇ ਵਿੱਚ ਚਾਰ ਜਾਫੀ। ਦੇਖੋ, ਲਓ ਜੀ, ਹਲਕਾ ਜਿਹਾ ਟੱਚ ਕਰਕੇ ਆਪਣੇ ਪਾਲੇ ਵੱਲ ਦੌੜਦਾ ਹੋਇਆ ਨੰਬਰ ਰੇਡਰ ਦੇ ਹੱਕ ਵਿੱਚ। ਅਗਲੀ ਗੱਲ ਕਰੀ ਬਈ ਸਿਮਰਿਆ।
ਲਓ ਜੀ, ਅਗਲਾ ਜਿੱਤੇ ਜਾਂਗੇ ਦੇ ਵਿੱਚ ਫਿਰ ਇੱਕ ਪਾਉਂਦੇ ਹੋਏ। ਬਹੁਤ ਵਧੀਆ ਬਈ। ਲਓ ਬਈ, ਡਬਲ ਟੱਚ। ਮੇਰੇ ਵੀਰ ਸਪੀਕਰ ਨੇ ਥੋੜਾ ਜਿਹਾ ਸਾਈਡ ਦੇ ਦਿਓ, ਡਿਸਟਰਬੈਂਸ ਹੁੰਦੀ ਆ, ਥੋੜੀ ਜਿਹੀ ਦੇ ਦਿਓ ਉਹਨਾਂ ਨੂੰ ਲਾਈਨ।
ਜਿਹੜਾ ਵੀ ਜਾਫੀ ਬੰਟੀ ਹਾਰਨੀਆਂ ਵਾਲੇ ਨੂੰ ਲਗਾਤਾਰ ਦੋ ਦੋ ਜੱਫੇ ਲਾਏਗਾ, ਉਹਨੂੰ ਇਕੱਤੀ ਸੌ ਰੁਪਈਆ ਇਨਾਮ ਦਿੱਤਾ ਜਾਏਗਾ। ਜੇ ਬੰਟੀ ਹਾਰਨੇ ਵਾਲਾ ਨਾ ਫੜਿਆ ਗਿਆ ਤਾਂ ਇਕੱਤੀ ਸੌ ਰੁਪਈਆ ਬੰਟੀ ਦਾ ਹੋਵੇਗਾ। ਲਓ ਜੀ, ਘੁੱਦਾ ਧਿਆਨ ਧਿਆਨ ਸੁੱਟਦਾ ਆਪਣੇ ਖਾਤੇ 'ਚ।
ਲਓ ਜੀ, ਹਰਮਨ ਹਰਮਨ ਲਗਾਤਾਰ।
ਭੰਨਿਆ। ਲਓ ਜੀ, ਹਰਮਨ ਚੌੜੇ ਸੰਘਿਆਂ ਦਾ ਚੜ੍ਹਦੀ ਬਰੇਸ ਮੁੱਛ ਫੁੱਟ ਗੱਭਰੂ ਮੁੱਛ ਵਾਲੀ ਸਰੀਰ।
ਮੈਂ ਪਹਿਲੇ ਵੀ
ਲਓ ਜੀ, ਲਾਈਨ ਕ੍ਰਾਸ ਕਰ ਗਿਆ ਸਟਾਪਰ, ਪੁਆਇੰਟ ਖਾਤੇ ਦੇ ਹੱਕ।
ਮੈਂ ਪਹਿਲੇ ਭਾਜੀ ਦੋ ਫੁੱਟ ਦਾ ਬਾਣਾ ਬਣਾ ਲਓ, ਅੱਗੇ ਰਹੋਗੇ ਨਹੀਂ ਤੇ ਲੱਤਾਂ ਤੁਹਾਡੇ ਵੱਜਣਗੀਆਂ।
ਲਓ ਜੀ, ਔਰ ਰੇਡ ਪੈ ਗਈ ਹੈ ਦੀਪੂ ਦੀ।
ਕਹਿੰਦੇ ਕਿ ਹੁਣ ਜੋਸ਼ ਵਾਧੂ ਆ ਗਿਆ ਜੇ।
ਜਿਹੜਾ ਦੀਪੂ ਨੂੰ ਪਹਿਲੀ ਰੇਡ ਦੀਪੂ ਲਾ ਗਿਆ ਜੇ, ਅਗਰ ਦੂਸਰੀ ਰੇਡ ਦੀਪੂ ਕਾ ਆਪਣੇ ਭਾਰ ਨਾਲ ਕਿਤੇ ਤੇ ਭਾਰ ਪੈ ਗਿਆ। ਲਓ ਜੀ, ਅਗਲੀ ਰੇਡ ਕਰ ਦਿੱਤੀ ਜੇ
ਲਓ ਬਈ, ਦੀਪੂ ਮਲਹੋਤਰੇ ਵੱਲੋਂ ਇੱਕੀ ਇਕੱਤੀ ਸੌ ਦਾ ਇਨਾਮ ਲੱਗਾ ਹੋਇਆ ਸੀ ਬੰਟੀ ਦੇ ਦੋ ਰੇਡਾਂ ਤੇ। ਇੱਕ ਰੇਡ ਜਿੱਤ ਗਏ ਨੇ ਤੇ ਦੂਸਰੀ ਰੇਡ ਜਿੱਤਣਗੇ
ਰਮਦਾਸ ਦੇ ਲਾਗੇ ਦੂਸਰੀ ਰੇਡ ਕਰਦਾ ਹੋਇਆ
ਤੇ ਇਕੱਤੀ ਸੌ ਰੁਪਇਆ ਇਨਾਮ ਵਜੋਂ ਇਹਨਾਂ ਨੂੰ ਦਿੱਤਾ ਜਾਵੇਗਾ।
ਚੱਕ ਨੂੰ ਕੋ
ਕਹਿੰਦੇ ਹੀਰ ਆਖਦੀ ਰਾਂਝਿਆ ਚੁਗਲਖੋਰਾ, ਹੀਰ ਆਖਦੀ ਰਾਂਝਿਆ ਚੁਗਲਖੋਰਾ, ਮੇਰੇ ਇਸ਼ਕ ਨੂੰ ਤੂੰ ਬਦਨਾਮ ਕੀਤਾ, ਸ਼ਾਮੀ ਬੈਠ ਕੇ ਵਿੱਚ ਸ਼ਰਾਬ ਪੀਣਾ ਏ ਤੇ ਮੇਰੇ ਤੇ ਨਸ਼ਿਆਂ ਤੋਂ ਦੂਰ ਰਹੋ ਬਾਈ। ਤੇ ਇੱਧਰ
ਹੈਲੋ। ਹਾਂ।
ਤੇ ਦੇਖੋ, ਲਓ ਜੀ, ਨੰਬਰ ਦੇ ਹੱਥ 'ਚ।
ਗਰਾਊਂਡ 'ਚ।
ਬਹੁਤ ਵਧੀਆ ਵੀ, ਬਹੁਤ ਵਧੀਆ। ਮੈਂ ਇਹ ਸਾਹਮਣੇ ਵੀਰਾਂ ਨੂੰ ਕਹਿੰਦਾ ਕਿ ਸਪੀਕਰ ਤੋਂ ਥੋੜਾ ਕਰਕੇ ਹੋ, ਵਾਈਫਾਈ ਚੱਲਦਾ ਨਹੀਂ ਪਿਆ।
ਆਹੋ, ਲੰਗਰ ਲੱਗਾ ਈ।
ਮੇਰਾ ਵੀਰ ਸ਼ੇਰ ਸੁਣਾ ਰਿਹਾ ਸੀ, ਇੱਕ ਵਿਗੜੀ ਹੋਈ ਧੀ।
ਲੰਗਰ ਲੱਗਾ ਈ। ਸੌਣ ਲੱਗੇ।
ਹੀਰ ਤਾਂ ਸਾਰੇ ਗਾਉਂਦੇ, ਫਿਰ ਕਹਿੰਦਾ ਨਹੀਂ ਕੋਈ ਹੀਰ ਮੇਰੇ ਘਰ ਜੰਮੇ। ਮਲਕੀ ਹੀਰ ਨੂੰ ਇੱਕ ਦਿਨ ਕਹਿਣ ਲੱਗੀ, ਛੱਡ ਚਾਰੂ ਅੱਬਾ ਦੀ ਪੱਗ ਨੂੰ ਰੋਲੇ ਆਈ, ਤੈਨੂੰ ਯਾਰਾਂ ਨਾਲ ਡੱਕਦੀ ਲੱਗ ਮੋਰੀਏ। ਅੱਗੋਂ ਕੀ ਕਹਿੰਦੀ ਹੈ? ਨਾ ਭੋਰੀਏ ਨਾ ਦੇ ਮੂਲ ਮਿੱਟੀ, ਤੇਰੀ ਗੱਲ ਨਾ ਹੀਰ ਨੂੰ ਕੋਈ ਭਾਵੇ, ਹਸ਼ਰ ਤੀਕ ਨਾ ਮੁੜਾਂਗੀ ਰਾਂਝਣੇ ਤੋਂ, ਭਾਵੇਂ ਚੱਲ ਕੇ ਬਾਪ ਦਾ ਬਾਪ ਆਵੇ। ਲਓ ਜੀ,
ਬਹੁਤ ਸੋਹਣਾ ਜੀ, ਸਾਡੇ ਬਾਪੂ ਜੀ ਵੀ ਬਹੁਤ ਵਧੀਆ ਸਾਡੇ ਨਾਲ ਸਹਿਯੋਗ ਦੇ ਰਹੇ ਨੇ। ਤੋਂ ਅਗਲੀ ਰੇਡ
ਮੇਰਾ ਵੀਰ ਪ੍ਰੇਮ
ਗਾਂਧੀਆਂ ਦੇ
ਉਹ ਪਾਣੀ
ਇਲਾਕੇ ਦੇ ਵਿੱਚ ਫੇਰ ਪਾਉਂਦੇ ਹੋਏ ਔਰ ਲਓ ਜੀ, ਫਿਰ ਪੈ ਗਿਆ ਜੇ ਜਾਫੀ ਦੇ ਨਾਲ ਪੰਗਾ, ਪਰ ਨਹੀਂ ਬਈ, ਨੰਬਰ ਜਾਫੀ ਦੇ ਹੱਕ 'ਚ।
ਮੁੱਖ ਮਹਿਮਾਨਾਂ ਦੇ
ਰੱਬਾ ਜੇ ਦਿੱਤਾ ਹੁਸਨ ਸੋਹਣਿਆਂ ਨੂੰ ਤਾਂ ਕਿਉਂ ਕੀਤੀ ਮਗਰੂਰੀ ਨੇ? ਪਹਿਲਾਂ ਪੱਟ ਤੇ ਬਗਾਨੇ ਪੁੱਤਾਂ ਨੂੰ ਤੇ ਲੱਗਦੀਆਂ ਵੱਟ ਵੱਟ ਘੂਰੀਆਂ ਨੇ। ਦਿਲ ਲੈ ਕੇ ਯਾਰ ਨੂੰ ਦੇ ਧੋਖਾ ਤੇ ਦਗਾਬਾਜ਼ ਮਿਜਾਜਾਂ ਪੂਰੀਆਂ ਨੇ। ਤੇ ਅਗਰ ਢੋਲੋ ਢੋਲੀ ਹੋ ਗਿਆ ਜੇ ਤੇ ਨੰਬਰ ਫਿਰ ਆਪਣੇ ਮਾਰਿਆ ਹੀ ਪੱਟਾ ਤੇ ਹੱਥ ਗੱਭਰੂ ਨੇ, ਨੰਬਰ ਪੁਆਇੰਟ ਤੇ ਕੀਤਾ ਜੀ ਆਪਣੇ ਖਾਤੇ 'ਚ। ਬਹੁਤ ਸੋਹਣਾ ਬਈ, ਅੱਜ ਫਸਣਾ ਮੁਕਾਬਲਾ ਹੋ ਰਿਹਾ, ਪੂਰਾ ਫਸ ਕੇ ਚੱਲ ਰਿਹਾ ਕੰਮ। ਬਾਕਰਾਂ ਦੀ ਢਿੱਡਾ ਢਿੱਡਾ ਲਗਾਤਾਰ
ਕੁੱਦਾ।
ਔਰ ਚਾਰਾਂ ਨੂੰ ਵਾਈ ਵਾਈ ਧੱਕਦੇ ਹੋਏ ਔਰ ਆਪਣਾ ਨਿਸ਼ਾਨਾ ਉਹ ਲਿਆ ਲਾ ਵੀ ਬਹੁਤ ਸੋਹਣਾ।
ਨਹੀਂ।
ਹਾਂਜੀ ਬਾਪੂ ਜੀ। ਤੋ
ਹਾਂਜੀ,
ਬਹੁਤ ਵਧੀਆ, ਬਹੁਤ ਵਧੀਆ।
ਪੱਚੀ ਸੌ ਰੁਪਈਆ ਜੀਤੂ ਮਲਹੋਤਰਾ।
ਪਲੇਅਰ ਬੰਟੀ ਸੀ ਜਿਹੜੇ ਲਗਭਗ ਰੂਟੀਨ ਨਾਲ ਬਾਰਾਂ ਸਾਲ ਵਾਲੇ ਜਾਂਜੇ ਦੇ ਵਿੱਚ ਚਾਰ ਜਾਫੀਆਂ ਨੂੰ ਵੱਲ ਧੱਕਦੇ ਹੋਏ ਬਾਂਹ ਲਾ ਕੇ ਆਪਣਾ ਨਿਸ਼ਾਨਾ ਬਣਾ ਕੇ ਔਰ ਦੇਖੋ ਕਿੰਨੀ ਵਾਰੀ ਆਂਦੇ।
ਰੇਟਾਂ।
ਲਓ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਨੰਬਰ ਪ੍ਰਾਪਤ ਕਰਦਾ। ਕਹਿੰਦਾ ਅਸੀਂ ਨਾਜ਼ੁਕ ਦਿਲ ਦੇ ਬੰਦੇ ਹਾਂ, ਅਸੀਂ ਨਾਜ਼ੁਕ ਦਿਲ ਦੇ ਬੰਦੇ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ ਤੇ ਨਾ ਕਸਮਾਂ ਖਾਇਆ ਕਰ। ਆ ਥੋੜੀ ਪ੍ਰੋਬਲਮ ਹੋ ਰਹੀ ਆ ਉੱਧਰ।
ਲਓ ਜੀ, ਲਵ ਪਾ ਰਿਹਾ ਜੇ ਰੇਟ ਚੜ੍ਹਦੀ ਬ੍ਰੇਕ।
ਬਹੁਤ ਵਧੀਆ ਜੀ।
ਨਵੀਂ ਉਮਰ, ਥੋੜੀ ਉਮਰ, ਲਗਭਗ ਅਠਾਰਾਂ ਸਾਲ ਦਾ ਖਿਡਾਰੀ।
ਨਹੀਂ।
ਆ ਮਾਰੇ ਪੱਟਾਂ ਦੇ ਹੱਥ ਨੇ ਵੀ ਨੰਬਰ ਆਪਣੇ ਖਾਤੇ 'ਚ ਪ੍ਰਾਪਤ ਕਰ
ਇਹ ਪਤਾ ਨਹੀਂ ਮਿੱਲੀ ਦਾ ਕਿ ਬਾਡੀ ਦਾ।
ਬੰਟੀ ਕੋ ਰੇਡਰ ਨਹੀਂ ਯਾਰ, ਦੋ ਹੀ ਆ ਰੇਡਰ।
ਬਹੁਤ ਹੀ ਵਧੀਆ ਪ੍ਰਦਰਸ਼ਨ ਹੈ ਜੀ ਲਵ ਵੱਲੋਂ ਇਸ ਗਰਾਊਂਡ ਵਿੱਚ।
ਚਾਚਾ ਜੀ ਉਧਰ ਹੀ।
ਅਗਲੀ ਰੇਡ ਗਾਂਧੀਆਂ ਵੱਲੋਂ ਕਰੇਗਾ ਅਗਲੀ ਲਾਡੀ ਲਈ।
ਬਹੁਤ ਸੋਹਣਾ, ਬਹੁਤ ਸੋਹਣਾ ਰੇਡਰ ਇਹ ਵੀ ਲਗਾਤਾਰ ਨੰਬਰ ਪ੍ਰਾਪਤ ਆਇਆ ਮੇਲੇ ਜਾਂਗੀ ਤੇ ਰੇਡਰ। ਲੈ ਵੀ ਹੁਣ ਦੇਖੋ ਮੁਕਾਬਲਾ ਫਸਵਾ ਆ ਰਿਹਾ ਰੇ। ਨਹੀਂ ਜੀ, ਰਨਿੰਗ ਪੁਆਇੰਟ ਦੇ ਵਿੱਚ ਲੈ ਗਿਆ ਰੇਡਰ।
ਅਗਲਾ ਫੜਾਈ ਉਹਨੂੰ।
ਕਹਿੰਦੇ ਇੱਕ ਸ਼ੀਸ਼ਾ ਲਿਆ ਸੀ ਯਾਰ ਵੇਖਣ ਲਈ, ਉਹ ਵੀ ਡਿੱਗ ਕੇ ਜ਼ਮੀਨ ਤੇ ਚੂਰ ਹੋਇਆ। ਬੁੱਲੇ ਸ਼ਾਹ ਲੋਕੀ ਹੱਸ ਕੇ ਯਾਰ ਮਨਾ ਲੈਂਦੇ, ਸਾਡਾ ਰੋਣਾ ਵੀ ਨਾ ਕਬੂਲ ਹੋਇਆ, ਸਾਡਾ ਰੋਣਾ ਵੀ ਨਾ ਕਬੂਲ ਹੋਇਆ।
ਆ ਲੈ ਜਾ।
ਤੇ ਤੁਹਾਡੇ ਸਾਹਮਣੇ ਚਿੱਟੇ ਜਾਂਗੀ ਦੇ ਵਿੱਚ ਰੇਡਰ ਰੇਡ ਪਾਉਂਦਾ ਹੋਇਆ ਸਿੰਘਾਂ ਦਾ ਔਰ
ਜਲਦੀ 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 ਸਾਈਡ ਹੋ ਜਲਦੀ।
ਬਹੁਤ ਵਧੀਆ ਕਰਦੇ ਹੋਏ ਔਰ ਨੰਬਰ ਰੇਡ ਪ੍ਰਾਪਤ।
ਦੌੜ ਜਾ। ਦੂਜੀ ਰੇਡ ਇਕੱਤੀ ਸੌ ਵਾਲੀ।
ਦੂਜੀ ਰੇਡ ਇਕੱਤੀ ਸੌ ਰੁਪਏ ਦੀ ਦੂਜੀ ਰੇਡ।
ਬੰਟੀ ਜੀ ਦੇ ਦੂਜੀ ਰੇਡ।
ਦੀਪੂ ਮਲਹੋਤਰਾ ਜੀ ਠੀਕ ਲਾਏਗਾ, ਜੱਫਾ ਨੂੰ ਮਿਲਣਗੇ ਨੋਟ। ਲਓ ਜੀ, ਬੰਟੀ ਹਾਰਨੀਆਂ ਵਾਲਾ ਇਕੱਤੀ ਸੌ ਰੁਪਏ ਦਾ ਹੱਕਦਾਰ ਹੋ ਗਿਆ। ਬੇਸ਼ੱਕ ਗਿੱਟੇ ਨੂੰ ਚੋਟ ਮਹਿਸੂਸ ਕਰ ਰਿਹਾ, ਪਰ ਇਕੱਤੀ ਸੌ ਰੁਪਏ ਦਾ ਹੱਕਦਾਰ ਬਣ ਗਿਆ ਬੰਟੀ ਹਾਰਨੀਆਂ ਵਾਲਾ। ਮੈਂ ਬੇਨਤੀ ਕਰਾਂਗਾ ਦੀਪੂ ਮਲਹੋਤਰਾ ਜੀ ਨੂੰ, ਇਹ ਇਕੱਤੀ ਸੌ ਰੁਪਏ ਦਾ ਇਨਾਮ ਜਿਹੜਾ ਉਹ ਬੰਟੀ ਹਾਰਨੇ ਵਾਲੇ ਨੂੰ ਦੇਣ। ਬੰਟੀ ਜੀ, ਇੱਥੇ ਆ ਜਾਓ ਮੇਰੇ ਲਾਗੇ ਥੋੜਾ ਜਿਹਾ।
ਔਰ ਬਹੁਤ ਸੋਹਣਾ ਨੰਬਰ ਪ੍ਰਾਪਤ ਕਰ ਰਹੇ ਜੋੜਾ ਸਿੰਘ ਰੇਡਰ।
ਸੱਤੀ ਸੋਣਾ ਚੱਲ ਜੇ।
ਬੰਟੀ ਹਾਰਨੇ ਵਾਲੇ ਤੇ ਦੋ ਰੇਡਾਂ ਦਾ ਇਕੱਤੀ ਸੌ ਰੁਪਇਆ ਲੱਗਾ ਸੀ, ਉਹ ਇਕੱਤੀ ਸੌ ਰੁਪਏ ਦਾ ਇਨਾਮ
ਠੀਕ ਆ। ਖਿੱਚ ਮੇਰੇ ਫੋਟੋ। ਹਾਂ,
ਘੁੱਗਾ ਜੀ।
ਚੱਲ ਚਾਚਾ।
ਮਲਹੋਤਰਾ ਜੀ ਇਹ ਇਨਾਮ ਦੇ ਰਹੇ ਨੇ ਬੰਟੀ ਹਾਰਨੇ ਵਾਲੇ ਨੂੰ। ਖਲੋ ਜਾ, ਫੋਟੋ
ਚਲੋ।
ਇੱਕ ਫੋਟੋ
ਲਓ ਜੀ, ਜੋੜਾ ਸਿੰਘਾਂ ਦਾ ਰੇਡ ਰੇਡ ਪਾਉਂਦੇ ਹੋਏ, ਇਹ ਵੀ ਅਜੇ ਤੱਕ ਨਹੀਂ ਚੱਕਿਆ ਗਿਆ ਰੇਡ।
ਕਿੰਨਾ ਕੁ ਖਿਡਾਉਣਾ ਮੂਰਤੀ?
ਬਹੁਤ ਸੋਹਣਾ
ਕੀ ਸਮਾਚਾਰ ਹੈ?
ਸਤਾਰਾਂ
ਔਰ ਰੇਡ
ਹਾਂ,
ਸਾਢੇ ਚੌਵੀ
ਨੰਬਰ ਪ੍ਰਾਪਤ ਕਰਦੇ ਹੋਏ ਰੇਡ।
ਦੇਖ ਲਓ, ਦੋ ਦੋ ਕਬੱਡੀਆਂ ਕਰਾ ਦਈਏ।
ਕਹਿੰਦੇ ਕਦੇ ਬੜੀਆਂ ਬੰਡੀ ਵੀ ਕਹਿੰਦੇ ਆ। ਫੁੱਲਾਂ ਵਿੱਚੋਂ ਫੁੱਲ ਸੁੱਕਦੇ
ਬੰਡੀ ਬਸ ਕਰ ਦੇ।
ਦੋ ਦੋ ਕਬੱਡੀਆਂ।
ਕਦਰ ਨਾ ਜਾਣੇ ਪਿਆਰ ਦੀ ਦਿਲ
ਦੋ
ਕੋਈ ਮੁੱਲ ਨਹੀਂ ਜੱਗ
ਲਾਰੇ ਨਹੀਂ ਲੋੜ, ਫਰਕ ਕੋਈ ਜ਼ਿਆਦਾ ਨਹੀਂ ਲੱਗ ਹੀ ਆ। ਲਓ ਜੀ,
ਬਹੁਤ ਸੋਹਣਾ ਨੰਬਰ ਪ੍ਰਾਪਤ ਕਰਦੇ ਹੋਏ ਘੁੱਦਾ ਜੀ।
ਹਾਂ।
ਲਓ ਜੀ, ਮਿੱਠੂ ਖਹਿਰੇ ਦੀ ਧਰਤੀ ਦਾ ਗੱਭਰੂ ਚੜ੍ਹਦੀ ਰੇਸ ਵਿੱਚ, ਛੋਟੀ ਉਮਰ, ਗੁੰਝਿਆ ਹੋਇਆ ਸਰੀਰ, ਲਾਈਆਂ ਨੇ ਮਿਹਨਤਾਂ।
ਕਬੱਡੀ ਉਹ ਖੇਡਿਆ ਨਹੀਂ ਆਇਆ।
ਲਓ ਜੀ, ਮੁੰਡੇ ਨੇ ਕੋਸ਼ਿਸ਼ ਕੀਤੀ ਆ ਪੱਟੀ ਲੱਗਣ ਦੀ, ਪਰ ਨਹੀਂ। ਹਰਮਨ ਜਿਹੜਾ ਬਹੁਤ ਵਧੀਆ ਖਿਡਾਰੀ ਆ, ਝਾੜ ਝਾੜ ਪਰਾਂ ਕਰਦਾ ਹੋਇਆ, ਝਾੜ ਝਾੜ ਸੁੱਟਦਾ ਹੋਇਆ। ਇਹ ਗੱਲ
ਫਸ ਗਿਆ, ਫਸ ਗਿਆ, ਫਸ ਗਿਆ ਬਈ, ਜੱਫਾ ਲੱਗ ਗਿਆ।
ਜੋੜਾ ਸਿੰਘਾਂ ਦੀ ਟੀਮ ਦਾ ਜਾਫੀ ਰੇਡ ਕੇ ਜੱਫਾ ਲਾਇਆ ਔਰ ਇੱਥੋਂ ਪਤਾ ਲੱਗਦਾ ਹਮ ਹਮ
ਮੁੰਡਾ ਸੋਹਣਾ ਹੀ ਬੜਾ ਖੇਡਿਆ ਦਾ ਜੀ, ਬੜਾ ਬੜਾ ਰੇਡਰ, ਬੜਾ ਤਗੜਾ, ਬੜਾ ਜਾਫਿਆ ਨਹੀਂ ਉਹ।
ਮਗਰੇ ਯਾਰ ਪੁਲਿਸ ਠਣ ਵਾਲਾ ਕਰਨਾ ਕਰੀ ਅਸਾਂ ਦੁੱਧ ਮੋੜ ਕੇ ਲੱਤਾਂ ਦਾ।
ਯੂਟਿਊਬ ਤੇ ਚੈੱਕ ਕਰ ਲਿਓ, ਕੱਲ ਦਾ ਪਾ
ਬਹੁਤ ਸੋਹਣਾ ਰੇਡ ਰੇਡ ਪੈਂਦੀ ਹੋਈ ਔਰ ਜੱਫਾ ਲੱਗਦਾ ਹੋਇਆ, ਤੋੜਾ ਤੋੜੀ ਹੋਈ ਖਾਲੀ ਲੱਤ ਨੰਬਰ ਬਾਈ ਦੇ ਹੱਥ ਦੇ ਵਿੱਚ।
ਲਾਸਟ ਆ, ਲਾਸਟ।
ਲਾਸਟ ਹੀ ਹੈ, ਤਿੰਨ ਹੋ ਗਈਆਂ ਲਾਸਟ। ਕਿੰਨੇ ਹੋਏ?
ਬੜਾ ਫਰਕ ਹੈ, ਪੱਚੀ ਆ ਤੇ ਸਾਡੇ ਉੱਨੀ।
ਜੋੜਾ ਸਿੰਘਾਂ ਵੱਲੋਂ
ਸਾਡੇ ਸਾਠ ਤੋਂ ਪੈਂਦੀ ਹੁੰਦੀ ਇਹ।
ਜਿਹੜਾ ਪਹਿਲਾਂ ਰੇਡ ਲੈਂਦਾ ਨਾ, ਉਹਦਾ ਡੇਢ ਪੁਆਇੰਟ ਹੁੰਦਾ।
ਹਲਕਾ ਦਾ ਟੱਚ ਲੈ ਕੇ ਆਪਣੇ ਪਾਲੇ ਵੱਲ ਨੂੰ ਆਉਂਦਾ ਹੋਇਆ ਉਹ ਰੇਡਰ ਦੇ ਆਪਣੇ ਖਾਤੇ ਵਿੱਚ ਹੱਥ ਜੋੜਦਾ ਹੋਇਆ।
ਬਸ।
ਇਹਦੇ ਨਾਲ ਮੈਂ ਸਾਰੇ ਦਰਸ਼ਕਾਂ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਬੜੀ ਹੀ ਸ਼ਾਂਤਮਈ ਢੰਗ ਦੇ ਨਾਲ ਤੁਸੀਂ ਮੈਚ ਮੈਚ।